ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਅੱਜ ਬਣਾਏ ਆ ਜੀ ਆਪਾਂ ਨੇ ਡਰਾਈ ਫਰੂਟ ਦੇ ਬਹੁਤ ਹੀ ਵਧੀਆ ਲੱਡੂ, ਜਿਹੜੇ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ ਜੀ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਠੀਕ ਹੈ ਜੀ, ਡਰਾਈ ਫਰੂਟ ਦੇ ਲੱਡੂ ਕਿੰਨੇ ਘੈਂਟ ਆ ਜਿਹੜੇ ਬਣ ਕੇ ਤਿਆਰ ਹੋਏ ਆ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਏ ਆ ਜੀ, ਜਿਹੜਾ ਜਿਹੜਾ ਮੈਂ ਸਮਾਨ ਲਿਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ ਜੀ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਆਪਾਂ ਪੂਰੇ ਵਧੀਆ ਡਰਾਈ ਫਰੂਟ ਦੇ ਲੱਡੂ ਹਲਵਾਈ ਸਟਾਈਲ ਵੀ ਆਪਾਂ ਘਰਾਂ ਕਿੱਕਣਾ ਬਣਾ ਸਕਦੇ ਹਾਂ ਜੀ। ਤੇ ਆਜੋ ਰੈਸਪੀ ਕਰਦੇ ਹਾਂ ਸਟਾਰਟ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ। ਆਹ ਦੇਖੋ ਤੁਸੀਂ ਲੱਡੂ ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ ਜੀ। ਇਹ ਕਿਵੇਂ ਬਣਦੇ ਆ ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ, ਨਾਲੇ ਤੁਹਾਨੂੰ ਸਿਖਾਉਂਦੇ ਆ। ਤੇ ਲਓ ਜੀ, ਡਰਾਈ ਫਰੂਟ ਦੇ ਲੱਡੂ ਬਣਾਉਣ ਦੇ ਲਈ ਚਾਹੀਦੇ ਆਪਾਂ ਨੂੰ ਡਰਾਈ ਫਰੂਟ। ਸਭ ਤੋਂ ਪਹਿਲਾਂ 250 ਗ੍ਰਾਮ ਆਪਾਂ ਨੇ ਖਜੂਰਾਂ ਲੈ ਲਈਆਂ, ਇਹ ਮਿਲ ਜਾਂਦੀਆਂ, ਠੀਕ ਹੈ ਜੀ, ਮਿੱਠੀਆਂ ਖਜੂਰਾਂ। ਐਦਾਂ ਦਾ ਪੈਕਟ ਸੀਗਾ ਇਹ ਖਜੂਰਾਂ ਦਾ। ਤੇ ਉਸ ਤੋਂ ਬਾਅਦ ਆਪਣੇ ਕੋਲ ਅੱਧੀ ਕੁ ਕੌਲੀ ਮਖਾਣਿਆਂ ਦੀ ਆ, ਫੁੱਲ ਮਖਾਣੇ। ਥੋੜ੍ਹੀ ਜਿਹੀ ਆਪਾਂ ਦਾਖਾਂ ਪਾਉਂਗੇ, ਬਾਕੀ ਤੁਸੀਂ ਆਪਣੀ ਪਸੰਦ ਦਾ ਕੋਈ ਵੀ ਡਰਾਈ ਫਰੂਟ ਆ ਜਿਹੜਾ ਉਹ ਪਾ ਸਕਦੇ ਹੋ। ਥੋੜ੍ਹੇ ਜਿਹੇ ਪਾਉਂਗੇ ਭੁੰਨੇ ਹੋਏ ਛੋਲੇ, ਸਿਆਲ ਦੇ ਵਿੱਚ ਇਹ ਵਧੀਆ ਚੀਜ਼ ਰਹਿੰਦੀ, ਠੀਕ ਹੈ ਜੀ। ਥੋੜ੍ਹੇ ਜਿਹੇ ਪਾਉਂਗੇ ਚਿੱਟੇ ਤਿਲ ਤੇ ਉਸ ਤੋਂ ਬਾਅਦ ਪਾਵਾਂਗੇ ਨਾਰੀਅਲ ਦਾ ਬੁਰਾਦਾ ਥੋੜ੍ਹਾ ਜਿਹਾ। ਤੇ ਇਹ ਹੈਗਾ ਜੀ ਗੋਂਦ, ਠੀਕ ਹੈ ਜੀ, ਇਹ ਵੀ ਪਾਵਾਂਗੇ ਆਪਾਂ ਲੱਡੂਆਂ ਦੇ ਵਿੱਚ ਥੋੜ੍ਹਾ ਜਿਹਾ। ਤੇ ਬਾਕੀ ਜੇ ਤੁਹਾਨੂੰ ਮਿੱਠਾ ਘੱਟ ਪਸੰਦ ਹੈ ਤਾਂ ਤੁਸੀਂ ਕੱਲੀਆਂ ਖਜੂਰਾਂ ਐਡ ਕਰਿਓ, ਤੇ ਨਹੀਂ ਫਿਰ ਤੁਸੀਂ ਥੋੜ੍ਹਾ ਜਿਹਾ ਦੇਸੀ ਗੁੜ ਪਾ ਲਿਓ। ਆਹ ਦੇਖੋ, ਠੀਕ ਹੈ ਜੀ, ਗੁੜ ਪਾਇਓ ਤਾਂ ਜੇ ਤੁਹਾਡੇ ਕੋਲ ਵਧੀਆ ਘਲਾੜੀ ਵਾਲਾ ਗੁੜ ਹੈਗਾ, ਸਾਡੇ ਤਾਂ ਮਿਲ ਜਾਂਦਾ ਏ, ਠੀਕ ਹੈ ਜੀ। ਦੁਕਾਨਾਂ ਪਰ ਵੈਸੇ ਜ਼ਿਆਦਾਤਰ ਪਿਓਰ ਗੁੜ ਨਹੀਂ ਮਿਲਦਾ ਹੈਗਾ, ਉਹ ਤੁਸੀਂ ਦੇਖ ਕੇ ਪਾ ਲਿਓ। ਤੇ ਉਸ ਤੋਂ ਬਾਅਦ ਆਹ ਪੈਕਟ ਹੈਗਾ ਇੱਕ ਆਪਣੇ ਕੋਲ ਡਰਾਈ ਫਰੂਟਾਂ ਦਾ, ਇਹਦੇ ਵਿੱਚ ਕਾਫੀ ਸਾਰੇ ਡਰਾਈ ਫਰੂਟ ਹੈ, ਕਾਜੂ ਹੈ, ਬਦਾਮ ਹੈ, ਮੋਟੇ ਮਗਜ ਹੈ, ਹੋਰ ਸਾਰੇ ਕਈ ਡਰਾਈ ਫਰੂਟ ਇਹਦੇ ਵਿੱਚ। ਆਹ ਦੇਖੋ, ਠੀਕ ਹੈ ਜੀ, ਇਹ ਪੈਕਟ ਮੈਂ ਤੁਹਾਨੂੰ ਥਾਲੀ ਦੇ ਵਿੱਚ ਕੱਢ ਕੇ ਦਿਖਾ ਦਿੰਦਾ। ਤੇ ਲਓ ਜੀ, ਇਹਨੂੰ ਆਪਾਂ ਨਾ ਇੱਕ ਪਰਾਤ ਦੇ ਵਿੱਚ ਕੱਢ ਲੈਂਦੇ ਹਾਂ। ਤੇ ਲਓ ਜੀ, ਆਹ ਦੇਖੋ, ਆਪਣੇ ਕੋਲ ਕਾਫੀ ਸਾਰੇ ਜਿਹੜੇ ਡਰਾਈ ਫਰੂਟ ਉਹ ਹੈਗੇ ਆ। ਤੇ ਆਪਾਂ ਨੇ ਹੁਣ ਕਿਆ ਕਰਨਾ, ਇੱਕ ਤਾਂ ਆਪਾਂ ਨੇ ਮਖਾਣੇ ਆ ਜਿਹੜੇ ਥੋੜ੍ਹੇ ਜਿਹੇ ਫਰਾਈ ਕਰਨੇ ਆ ਕਿ ਦੇਸੀ ਘੀ ਦੇ ਵਿੱਚ, ਤਾਂ ਜੋ ਥੋੜ੍ਹੇ ਜਿਹੇ ਕੜਕ ਹੋ ਜਾਵੇ। ਤੇ ਆਹ ਜਿਹੜੇ ਡਰਾਈ ਫਰੂਟ ਹੈ ਇਹ ਵੀ ਆਪਾਂ ਨੇ ਥੋੜ੍ਹੇ ਜਿਹੇ ਇਹ ਐਸੀ ਤਰੀਕੇ ਨਾਲ ਭੁੰਨ ਲੈਣੇ ਆ, ਘੀ ਪਾ ਕੇ ਨਹੀਂ ਭੁੰਨਣੇ ਹੈਗੇ। ਐਦਾਂ ਹੀ ਥੋੜ੍ਹਾ ਜਿਹਾ 5-7 ਮਿੰਟ ਆਪਾਂ ਨੇ ਸੇਕ ਲਵਾ ਕੇ ਇਹਨਾਂ ਨੂੰ ਥੋੜ੍ਹਾ ਜਿਹਾ ਮਿਕਸੀ ਕਰ ਲੈਣਾ, ਦਰਦਰਾ ਜਿਹਾ ਕਰ ਲੈਣਾ ਏ, ਤਾਂ ਜੋ ਥੋੜ੍ਹੇ ਜਿਹੇ ਕੜਕ ਜਿਹੇ ਹੋ ਜਾਵੇ ਤੇ ਜਦੋਂ ਆਪਾਂ ਮਿਕਸੀ ਕਰੀਏ ਆਸਾਨੀ ਨਾਲ ਇਹ ਮਿਕਸੀ ਹੋ ਜਾਵੇ। ਤੇ ਆਹ ਜਿਹੜੇ ਛੋਲੇ ਆ ਇਹ ਵੀ ਆਪਾਂ ਨੇ ਥੋੜ੍ਹੇ ਜਿਹੇ ਸਾਫ਼ ਕਰਕੇ ਮਿਕਸੀ ਕਰ ਲੈਣੇ ਆ, ਥੋੜ੍ਹਾ ਜਿਹਾ ਪਾਊਡਰ ਬਣਾ ਲੈਣਾ ਇਹਨਾਂ ਦਾ।
ਤੇ ਲਓ ਜੀ, ਹੁਣ ਆਪਾਂ ਨੇ ਮਿਕਸੀ ਦੇ ਜੱਗ ਵਿੱਚ ਨਾ ਇਹ ਥੋੜ੍ਹੇ ਜਿਹੇ ਡਰਾਈ ਫਰੂਟ ਆ ਜਿਹੜੇ ਪਾ ਲੈਣੇ ਆ, ਜ਼ਿਆਦਾ ਨਹੀਂ ਪਾਉਣੇ ਹੈਗੇ, ਕਿਉਂਕਿ ਜਿਹੜੇ ਇਹ ਡਰਾਈ ਫਰੂਟ ਆ ਮੈਂ ਪਹਿਲਾਂ ਹੀ ਸੇਕ ਲਏ ਸੀਗੇ, ਕਿਉਂਕਿ ਵੀਡੀਓ ਫਿਰ ਬਹੁਤ ਲੰਬੀ ਹੋ ਜਾਂਦੀ ਆ। ਤੁਸੀਂ ਵੀ ਇਹਨਾਂ ਨੂੰ ਕਿਸੇ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਸੇਕ ਲਿਓ ਤਾਂ ਜੋ ਮਿਕਸੀ ਹੋ ਜਾਵੇ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਮਿਕਸੀ ਕਰ ਲੈਂਦੇ ਆ ਜੀ। ਆ ਲਓ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਇਹ ਮੋਟੇ-ਮੋਟੇ ਜਿਹੇ ਗ੍ਰਾਈਂਡ ਕਰ ਦੇਣੇ ਆ। ਮੰਨ ਲਓ ਜ਼ਿਆਦਾ ਪਾਊਡਰ ਨਹੀਂ ਬਣਾਉਣਾ ਆ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਆਪਾਂ ਨੇ ਇਹ ਕਰ ਲੈਣੇ ਆ। ਤੇ ਲਓ ਜੀ, ਛੋਲੇ ਵੀ ਆਪਾਂ ਨੇ ਪੀਸ ਲਏ ਆ ਜੀ। ਆ ਦੇਖੋ, ਸਾਰੇ ਆਪਣੇ ਡਰਾਈ ਫਰੂਟ ਆਪਾਂ ਨੇ ਪੀਸ ਲਏ ਮੋਟੇ-ਮੋਟੇ, ਛੋਲੇ ਥੋੜ੍ਹੇ ਜਿਹੇ ਆਪਾਂ ਨੇ ਬਰੀਕ ਕਰ ਲਏ ਆ। ਤੇ ਲਓ ਜੀ, ਆਪਣਾ ਮਿਕਸਚਰ ਰੈਡੀ ਆ। ਤੇ ਹੁਣ ਆਪਾਂ ਨੇ ਕਿਆ ਕਰਨਾ ਏ, ਆ ਜਿਹੜੀਆਂ ਖਜੂਰਾਂ ਏ ਆਪਾਂ ਇਹਦੇ ਬੀਜ ਕੱਢ ਦੂੰਗੇ, ਠੀਕ ਹੈ ਜੀ। ਵਿੱਚ ਤੇ ਜਿਹੜੀਆਂ ਗੁਠਲੀਆਂ ਏ ਉਹ ਆਪਾਂ ਨੇ ਕੱਢ ਦੇਣੀਆਂ। ਆਹ ਦੇਖੋ, ਠੀਕ ਹੈ ਜੀ, ਆਹ ਚੀਜ਼ ਆਪਾਂ ਨੇ ਬਾਹਰ ਕੱਢ ਦੇਣੀ ਆ। ਤੇ ਹੁਣ ਸਾਰੀ ਜਿਹੜੀਆਂ ਖਜੂਰਾਂ ਦੇ ਆਪਾਂ ਗੁਠਲੀਆਂ ਯਾਨੀ ਕਿ ਬੀਜ ਆ ਜਿਹੜੇ ਉਹ ਬਾਹਰ ਕੱਢ ਲੂੰਗੇ। ਤੇ ਲਓ ਜੀ, ਖਜੂਰਾਂ ਦੇ ਜਿਹੜੀਆਂ ਆਪਾਂ ਨੇ ਕਰ ਲਈਆਂ ਸਾਫ਼, ਬੀਜ ਆਪਾਂ ਨੇ ਇਹਦੇ ਅਲੱਗ ਕੱਢਤੇ ਆ ਜੀ, ਠੀਕ ਹੈ ਜੀ। ਤੇ ਹੁਣ ਕਰਦੇ ਹਾਂ ਅਗਲਾ ਪ੍ਰੋਸੈਸ ਸ਼ੁਰੂ। ਤੇ ਲਓ ਜੀ, ਇੱਕ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਦੇਸੀ ਘੀ, ਠੀਕ ਹੈ ਜੀ। ਦੇਸੀ ਘੀ ਦੇ ਵਿੱਚ ਆ ਜਿਹੜਾ ਗੂੰਦ ਹੈਗਾ ਇਹ ਹੈਗਾ 100 ਗ੍ਰਾਮ, ਤੇ ਮੈਂ ਅੱਧਾ ਪਾ ਲੂੰਗਾ, ਯਾਨੀ ਆਪਾਂ 50 ਗ੍ਰਾਮ ਗੂੰਦ ਲਵਾਂਗੇ, ਠੀਕ ਹੈ ਜੀ। ਹਾਂ, ਆਪਾਂ ਨੇ 50 ਗ੍ਰਾਮ ਗੂੰਦ ਲੈਣਾ ਤੇ ਇਹਨੂੰ ਦੋ ਵਾਰ ਕਰਕੇ ਨਾ ਆਪਾਂ ਨੇ ਤਲ ਲੈਣਾ ਥੋੜ੍ਹਾ ਜਿਹਾ, ਠੀਕ ਹੈ ਜੀ। ਇਹਨੂੰ ਦੋ ਵਾਰ ਕਰਕੇ ਆਪਾਂ ਇਹਨੂੰ ਤਲ ਲੂੰਗੇ। ਤੇ ਲਓ ਜੀ, ਪਹਿਲਾਂ ਆਪਾਂ ਨੇ ਇਹ ਥੋੜ੍ਹਾ ਜਿਹਾ ਤਲਣਾ ਹੈ। ਜਦੋਂ ਇਸ ਤਰੀਕੇ ਨਾਲ ਫੁੱਲ ਗਿਆ ਨਾ, ਆਪਾਂ ਨੇ ਫਿਰ ਇਹ ਨਿਚੋੜ ਕੇ ਚੰਗੀ ਤਰ੍ਹਾਂ ਕਿਸੇ ਬਰਤਨ ਦੇ ਵਿੱਚ ਕੱਢ ਲੈਣਾ ਹੈ। ਤੇ ਲਓ ਜੀ, ਗੂੰਦ ਆ ਜਿਹੜੇ ਆਪਾਂ ਨੇ ਫਰਾਈ ਕਰ ਲਿਆ ਜੀ। ਆਹ ਦੇਖੋ ਕਿੰਨਾ ਸੋਹਣਾ ਹੋ ਗਿਆ। ਇਹਨੂੰ ਮਿਕਸੀ ਕਰਨ ਦੀ ਲੋੜ ਨਹੀਂ, ਇਹ ਜਿਹੜਾ ਗੂੰਦ ਆ ਹੱਥਾਂ ਨਾਲੇ ਭੁੱਜ ਜਾਂਦਾ ਹੈ। ਇਹਨੂੰ ਆਪਾਂ ਇਸੇ ਤਰੀਕੇ ਨਾਲ ਪਾ ਲੂੰਗੇ। ਤੇ ਲਓ ਜੀ, ਹੁਣ ਆਪਾਂ ਮਖਾਣੇ ਵੀ ਆ ਜਿਹੜੇ ਉਹ ਵੀ ਥੋੜ੍ਹੇ ਜਿਹੇ ਭੁੰਨ ਲੈਂਦੇ ਆ। ਮਖਾਣੇ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ, ਜ਼ਿਆਦਾ ਟੇਸਟ ਪਸੰਦ ਹੈ ਥੋੜ੍ਹੇ ਜ਼ਿਆਦਾ ਪਾ ਲਿਓ, ਨਹੀਂ ਘੱਟ ਪਾ ਕੇ ਇਹਨਾਂ ਨੂੰ ਭੁੰਨ ਲਿਓ ਥੋੜ੍ਹੇ ਜਿਹੇ, ਕਿਉਂਕਿ ਇਹ ਵੀ ਆਪਾਂ ਨੇ ਥੋੜ੍ਹੇ ਜਿਹੇ ਕੜਕ ਕਰਨੇ ਆ। ਕੜਕ ਕਰਕੇ ਆਪਾਂ ਨੇ ਇਹ ਮਿਕਸੀ ਕਰ ਲੈਣੇ ਆ। ਤੇ ਲਓ ਜੀ, ਮਖਾਣੇ ਆਪਾਂ ਨੇ ਭੁੰਨ ਕੇ ਮਿਕਸੀ ਦੇ ਜੱਗ 'ਚ ਕੱਢ ਲਏ ਆ ਤੇ ਇਹਨਾਂ ਨੂੰ ਆਪਾਂ ਨੇ ਪੀਸ ਲੈਣਾ ਹੈ, ਠੀਕ ਹੈ ਜੀ, ਦਰਦਰੇ ਜੇ। ਤੇ ਹੁਣ ਆਪਾਂ ਕਿਆ ਕਰਾਂਗੇ, ਐਸੇ ਕੜਾਹੀ ਦੇ ਵਿੱਚ ਜਿਹੜੀਆਂ ਆਪਾਂ ਨੇ ਖਜੂਰਾਂ ਦੇ ਬੀਜ ਕੱਢੇ ਸੀਗੇ ਉਹ ਆਪਾਂ ਨੇ ਮਿਕਸੀ ਦੇ ਜੱਗ ਵਿੱਚ ਪਾ ਕੇ ਥੋੜ੍ਹੇ ਜਿਹੇ ਬਰੀਕ ਕਰ ਲਈਆਂ। ਤੇ ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਐਡ ਕਰ ਲੂੰਗੇ ਕੜਾਹੀ ਦੇ ਵਿੱਚ, ਤੇ ਹੌਲੀ ਹੌਲੀ ਮੀਡੀਅਮ ਸੇਕ 'ਤੇ ਆਪਾਂ ਇਹਨਾਂ ਨੂੰ ਪਕਾਉਂਗੇ ਤਾਂ ਜੋ ਇਹ ਨਰਮ ਹੋ ਜਾਣ, ਠੀਕ ਹੈ ਜੀ। ਕਿਉਂਕਿ ਜਦੋਂ ਇਹ ਨਰਮ ਹੋ ਗਈਆਂ ਫਿਰ ਆਪਾਂ ਇਹਦੇ ਵਿੱਚ ਸਾਰਾ ਮਟੀਰੀਅਲ ਆ ਜਿਹੜਾ ਆਪਣਾ ਮਿਕਸ ਕਰੂੰਗੇ। ਤੇ ਲਓ ਜੀ, ਨਾਲੇ ਹੁਣ ਆਪਾਂ ਖਜੂਰਾਂ ਨਰਮ ਕਰ ਲੈਂਦੇ ਹਾਂ ਜੀ ਇੱਕ ਸਾਈਡ 'ਤੇ।
ਤੇ ਇੱਧਰ ਇੱਕ ਆਪਾਂ ਫਰਾਈ ਵੀਲ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਜਿਹੜਾ ਆਪਣੇ ਕੋਲ ਗੁੜ ਹੈ, ਗੁੜ ਨੂੰ ਆਪਾਂ ਮੈਲਟ ਕਰ ਲੂੰਗੇ। ਠੀਕ ਹੈ ਜੀ, ਗੁੜ ਵੀ ਆਪਾਂ ਨੇ ਮੈਲਟ ਕਰ ਲੈਣਾ ਹੈ। ਤੇ ਖਜੂਰਾਂ ਰੱਖਤੀਆਂ ਆਪਾਂ ਨੇ ਇਸ ਚੁੱਲ੍ਹੇ 'ਤੇ ਇੱਧਰ ਨਰਮ ਹੋਣ ਦੇ ਲਈ। ਤੇ ਇੱਧਰ ਗੁੜ ਦਾ ਆਪਾਂ ਜਿਹੜਾ ਬਣਾ ਲੈਂਦੇ ਆ ਜੀ ਇੱਕ ਲਿਕਵਿਡ। ਤੇ ਲਓ ਜੀ, ਖਜੂਰਾਂ ਜਿਹੜੀਆਂ ਆਪਣੀਆਂ ਸੈੱਟ ਹੋ ਚੁੱਕੀਆਂ। ਠੀਕ ਹੈ ਜੀ, ਥੋੜ੍ਹਾ ਜਿਹਾ ਆਪਾਂ ਨੇ ਘੀ ਪਾ ਲਿਆ ਸੀਗਾ ਕੜਾਹੀ ਦੇ ਵਿੱਚ ਤਾਂ ਜੋ ਖਜੂਰਾਂ ਜਿਹੜੀਆਂ ਕੜਾਹੀ ਨਾਲ ਨਾ ਚਿਪਕੇ ਨਾ। ਖਜੂਰਾਂ ਆਪਾਂ ਨੇ ਪਕਾਈਆਂ ਸਿਰਫ 4-5 ਮਿੰਟ, 4-5 ਮਿੰਟ 'ਚ ਐਨ ਨਰਮ ਹੋ ਗਈਆਂ ਇਹ। ਠੀਕ ਹੈ ਜੀ, ਤੇ ਇਹਦਾ ਗੈਸ ਕਰਤੇ ਆਪਾਂ ਨੇ ਬੰਦ ਕੜਾਹੀ ਦਾ। ਤੇ ਇੱਧਰ ਗੁੜ ਆ ਜਿਹੜਾ ਆਪਾਂ ਕਰ ਲੈਂਦੇ ਆ ਮੈਲਟ। ਤੇ ਲਓ ਜੀ, ਗੁੜ ਵੀ ਆ ਜਿਹੜਾ ਆਪਣਾ ਮੈਲਟ ਹੋ ਚੁੱਕਿਆ ਏ। ਆ ਦੇਖੋ, ਜਦੋਂ ਵੀ ਆਪਾਂ ਨੇ ਗੁੜ ਮੈਲਟ ਕਰਨਾ ਏ, ਜਿਵੇਂ ਮੰਨ ਲਓ ਇੱਕ ਕੌਲੀ ਆਪਾਂ ਗੁੜ ਦੀ ਲੈ ਰਹੇ ਹਾਂ, ਤਾਂ ਇਹਦੇ ਵਿੱਚ 2-4 ਚਮਚੇ ਪਾਣੀ ਦੇ ਪਾਉਣੇ ਆ, ਜ਼ਿਆਦਾ ਨਹੀਂ ਪਾਉਣੇ ਹੈਗੇ, ਕਿਉਂਕਿ ਸਿਰਫ ਇੰਨਾ ਕੁ ਪਾਣੀ ਪਾਉਣਾ ਵੀ ਗੁੜ ਹੈ ਜਿਹੜਾ ਆਪਣਾ ਮੈਲਟ ਹੋ ਜਾਵੇ। ਤੇ ਜਦੋਂ ਗੁੜ ਮੈਲਟ ਹੋ ਗਿਆ, ਉਸ ਤੋਂ ਬਾਅਦ ਆਪਾਂ ਨੇ 2 ਕੁ ਮਿੰਟ ਪਕਾਉਣਾ ਇਹ, ਜ਼ਿਆਦਾ ਨਹੀਂ ਪਕਾਉਣਾ, ਕਿਉਂਕਿ ਜੇ ਆਪਾਂ ਜ਼ਿਆਦਾ ਗੁੜ ਪਕਾ ਕੇ ਆਪਣੇ ਲੱਡੂਆਂ ਦੇ ਵਿੱਚ ਪਾਉਂਗੇ ਤਾਂ ਲੱਡੂ ਆ ਜਿਹੜੇ ਹਾਰਡ ਹੋ ਜੂਗੇ। ਠੀਕ ਹੈ ਜੀ, ਇਸ ਕਰਕੇ ਆਪਾਂ ਨੇ ਸਿਰਫ 2 ਕੁ ਮਿੰਟ ਗੁੜ ਨੂੰ ਪਕਾਉਣਾ ਹੈ। ਠੀਕ ਹੈ ਜੀ, ਇੱਧਰ ਆਪਣੀ ਖਜੂਰਾਂ ਵੀ ਹੋ ਚੁੱਕੀਆਂ ਰੈਡੀ। ਤੇ 2 ਕੁ ਮਿੰਟ ਬਾਅਦ ਜਿਹੜਾ ਆਪਾਂ ਨੇ ਗੁੜ ਪਕਾਇਆ, ਉਹ ਆਪਾਂ ਨੇ ਛਾਣ ਕੇ ਇਸ ਤਰੀਕੇ ਨਾਲ ਇਹਦੇ ਵਿੱਚ ਐਡ ਕਰ ਦੇਣਾ ਹੈ। ਠੀਕ ਹੈ ਜੀ, ਛਾਣਨਾ ਇਹ ਜ਼ਰੂਰੀ ਆ, ਕਿਉਂਕਿ ਜਿੱਥੇ ਵੀ ਗੁੜ ਬਣਦਾ ਹੈ ਨਾ, ਉੱਥੇ ਤੁਹਾਨੂੰ ਪਤਾ ਡਸਟ ਵਗੈਰਾ ਹੁੰਦੀ ਆ, ਮਿੱਟੀ ਮੁੱਟੀ ਜਾਂ ਗੰਨੇ ਹੁੰਦੇ, ਗੰਨੇ ਦੇ ਛਿਲਕੇ ਵੀ ਆ ਸਕਦੇ ਆ, ਮੱਖੀਆਂ ਵੀ ਹੁੰਦੀਆਂ ਉੱਥੇ। ਠੀਕ ਹੈ ਜੀ, ਇਸ ਕਰਕੇ ਗੁੜ ਆਪਾਂ ਨੇ ਛਾਣ ਲੈਣਾ ਹੈ। ਤੇ ਲਓ ਜੀ, ਗੁੜ ਆਪਾਂ ਨੇ ਛਾਣ ਲਿਆ। ਤੇ ਲਓ ਜੀ, ਥੋੜ੍ਹੇ ਜਿਹੇ ਪਾਉਂਦੇ ਆਪਾਂ ਇਹਦੇ ਵਿੱਚ ਹੁਣ ਚਿੱਟੇ ਤਿਲ, ਇਹ ਵੀ ਜ਼ਰੂਰੀ ਆ ਜੀ। ਇਹਨਾਂ ਨਾਲ ਨਾ ਲੱਡੂਆਂ ਦੇ ਵਿੱਚ ਬਹੁਤ ਵਧੀਆ ਫਲੇਵਰ ਆਊਗਾ ਤੇ ਇੱਕ ਇਹ ਖਾਣ ਦੇ ਵਿੱਚ ਵੀ ਵਧੀਆ ਹੁੰਦੇ ਆ ਤੇ ਸਿਹਤ ਵਾਸਤੇ ਵੀ ਠੀਕ ਹੁੰਦੇ ਆ। ਤੇ ਲਓ ਜੀ, ਆਹ ਜਿਹੜਾ ਸਮਾਨ ਆਪਾਂ ਨੇ ਮਿਕਸੀ ਕਰਿਆ ਤਾਂ ਡਰਾਈ ਫਰੂਟ ਤੇ ਛੋਲੇ, ਉਹ ਵੀ ਆ ਗਏ ਆ ਜੀ ਇਹਦੇ ਵਿੱਚ। ਤੇ ਲਓ ਜੀ, ਇਹ ਜਿਹੜਾ ਗੋਂਦ ਆਪਾਂ ਨੇ ਭੁੰਨ ਕੇ ਰੱਖਿਆ ਤਾਂ ਉਹ ਵੀ ਇਹਦੇ ਵਿੱਚ ਆ ਗਿਆ। ਠੀਕ ਹੈ ਜੀ, ਇਸ ਤਰੀਕੇ ਨਾਲ ਤੁਸੀਂ ਲੱਡੂ ਬਣਾਓਗੇ ਨਾ ਤਾਂ ਲੱਡੂ ਆ ਜਿਹੜੇ ਇਹ ਸਰਦੀਆਂ ਦੇ ਵਿੱਚ ਖਾਣ ਨੂੰ ਵੀ ਆਪਣੇ ਸਰੀਰ ਵਾਸਤੇ ਵਧੀਆ ਹੁੰਦੇ ਆ ਤੇ ਊਂ ਵੀ ਟੇਸਟੀ ਬਣਦੇ ਆ। ਠੀਕ ਹੈ ਜੀ, ਗੋਂਦ ਪਾ ਲਿਆ ਆਪਾਂ ਨੇ ਇਹਦੇ ਵਿੱਚ। ਤੇ ਜਿਹੜੇ ਆਪਾਂ ਨੇ ਇਹ ਮਖਾਣੇ ਆ ਜੀ, ਇਹ ਪੀਸ ਲੈਣੇ ਆਪਾਂ ਨੇ। ਤੇ ਲਓ ਜੀ, ਮਖਾਣੇ ਵੀ ਆਪਾਂ ਨੇ ਪੀਸ ਕੇ ਇਹਦੇ ਵਿੱਚ ਐਡ ਕਰ ਲੈਣੇ ਆ ਜੀ। ਤੇ ਲਓ ਜੀ, ਥੋੜ੍ਹੀਆਂ ਜਿਹੀਆਂ ਦਾਖਾਂ ਐਡ ਕਰ ਲਵਾਂਗੇ ਤੇ ਇਹਨੂੰ ਕਰਦੇ ਆ ਹੁਣ ਸਾਰੇ ਨੂੰ ਮਿਕਸ। ਤੇ ਲਓ ਜੀ, ਥੋੜ੍ਹਾ ਜਿਹਾ ਆਪਾਂ ਨਾਰੀਅਲ ਦਾ ਬੁਰਾਦਾ ਜਿਹੜਾ ਉਹ ਵੀ ਐਡ ਕਰ ਲੈਂਦੇ ਆ, ਕਿਉਂਕਿ ਨਾਰੀਅਲ ਆ ਜਿਹੜਾ ਉਹ ਗਰਮ ਹੁੰਦਾ ਹੈ ਨਾ, ਤਾਂ ਸਰਦੀਆਂ ਦੇ ਵਿੱਚ ਵੈਸੇ ਠੀਕ ਰਹਿੰਦਾ ਸਰੀਰ ਵਾਸਤੇ ਇਹ। ਤੇ ਇਹ ਵੀ ਆਪਾਂ ਨੇ ਇਹਦੇ ਵਿੱਚ ਐਡ ਕਰ ਲੈਣਾ ਹੈ। ਤੇ ਹੁਣ ਆਪਾਂ ਨੇ ਸਾਰਾ ਮਟੀਰੀਅਲ ਆ ਜਿਹੜਾ ਇਹ ਮਿਕਸ ਕਰਨਾ ਹੈ। ਠੀਕ ਹੈ ਜੀ, ਇਸ ਤਰੀਕੇ ਨਾਲ।
ਤੇ ਲਓ ਜੀ, ਮਿਕਸਚਰ ਆ ਜਿਹੜਾ ਆਪਾਂ ਨੇ ਪਰਾਤ ਦੇ ਵਿੱਚ ਕੱਢ ਲਿਆ ਜੀ, ਕਿਉਂਕਿ ਕੜਾਹੀ ਸੀਗੀ ਗਰਮ, ਕੜਾਹੀ ਦੇ ਵਿੱਚ ਜਿਹੜਾ ਫਿਰ ਨਾ ਹੱਥ ਨਹੀਂ ਤਾਂ ਵੱਜ ਰਿਹਾ ਚੰਗੀ ਤਰ੍ਹਾਂ। ਤੇ ਹੁਣ ਜਿਹੜਾ ਮਿਕਸਚਰ ਆ ਇਹ ਨਾਰਮਲ ਠੰਡਾ ਏ। ਤੇ ਲੱਡੂ ਵੀ ਦੇਖੋ ਜਿਹੜੇ ਐਨ ਵੱਟ ਹੋ ਰਹੇ ਆ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਠੀਕ ਹੈ ਜੀ, ਡਰਾਈ ਫਰੂਟ ਦੇ ਲੱਡੂ ਕਿੰਨੇ ਘੈਂਟ ਬਣ ਕੇ ਤਿਆਰ ਹੋਏ ਆ। ਸੋ ਇਸ ਤਰੀਕੇ ਨਾਲ ਜਿਹੜੇ ਤੁਸੀਂ ਲੱਡੂ ਆ ਜਿਹੜੇ ਘਰੇ ਡਰਾਈ ਫਰੂਟ ਵਾਲੇ ਬਣਾ ਸਕਦੇ ਹੋ ਜੀ। ਤੇ ਵੀਡੀਓ ਵਧੀਆ ਲੱਗੀ ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਤੇ ਨਾਲੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਠੀਕ ਹੈ ਜੀ। ਤੇ ਵੀਡੀਓ ਵਧੀਆ ਲੱਗਦੀ ਹੈ ਜੀ, ਕਮੈਂਟ ਜ਼ਰੂਰ ਕਰ ਦਿਆ ਕਰੋ। ਜਿਵੇਂ ਕਿ ਆਹ ਲੱਡੂ ਵਧੀਆ ਏ, ਐਵੇਂ ਇੱਕ ਵਧੀਆ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਲਓ ਜੀ, ਹੁਣ ਲੱਡੂ ਆ ਜਿਹੜੇ ਮੈਂ ਬਣਾ ਬਣਾ ਕੇ ਰੱਖ ਲਊਂਗਾ ਇੱਕ ਥਾਲੀ ਦੇ ਵਿੱਚ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਜਿਹੜੇ ਤੁਸੀਂ ਲੱਡੂ ਵੱਟ ਸਕਦੇ ਹੋ ਜੀ, ਠੀਕ ਹੈ ਜੀ। ਤੁਸੀਂ ਇਹਦੇ ਵਿੱਚ ਕੋਈ ਵੀ ਆਪਣੀ ਮਨਪਸੰਦ ਦਾ ਡਰਾਈ ਫਰੂਟ ਆ ਜਿਹੜਾ ਉਹ ਐਡ ਕਰ ਸਕਦੇ ਹੋ, ਜਿਵੇਂ ਕਿ ਅਖਰੋਟਾਂ ਦੀ ਗਿਰੀ ਹੋ ਗਈ, ਨਾਰੀਅਲ ਹੋ ਗਿਆ ਕੱਟਿਆ ਹੋਇਆ, ਠੀਕ ਹੈ ਜੀ। ਇਹਦੇ ਵਿੱਚ ਅਲਸੀ ਵੀ ਹੈਗੀ ਹੈ ਜੀ, ਵਿੱਚ ਅਲਸੀ ਵੀ ਪਾਈ ਹੋਈ ਸੀਗੀ ਥੋੜ੍ਹੀ ਜਿਹੀ, ਅਲਸੀ ਵੀ ਪਾ ਸਕਦੇ ਹੋ। ਬਾਕੀ ਜੋ ਵੀ ਤੁਹਾਨੂੰ ਡਰਾਈ ਫਰੂਟ ਵਧੀਆ ਲੱਗਦਾ ਤੁਸੀਂ ਇਹਦੇ ਵਿੱਚ ਉਹ ਐਡ ਕਰ ਲਿਓ। ਤੇ ਲਓ ਜੀ, ਹੁਣ ਸਾਰੇ ਲੱਡੂ ਮੈਂ ਇਸ ਤਰੀਕੇ ਨਾਲ ਬਣਾ ਬਣਾ ਕੇ ਰੱਖ ਲੂੰਗਾ ਇੱਕ ਥਾਲੀ ਦੇ ਵਿੱਚ, ਤੇ ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਲੱਡੂ ਬਣ ਕੇ ਹੋ ਗਏ ਰੈਡੀ। ਆਹ ਦੇਖੋ ਕਿੰਨੇ ਵਧੀਆ ਲੱਡੂ ਬਣ ਕੇ ਤਿਆਰ ਹੋਏ ਆ। ਸੋ ਇਸ ਤਰੀਕੇ ਨਾਲ ਤੁਸੀਂ ਡਰਾਈ ਫਰੂਟ ਦੇ ਜਿਹੜੇ ਲੱਡੂ ਘਰਾਂ ਬਣਾ ਸਕਦੇ ਹੋ ਜੀ। ਤੇ ਵੀਡੀਓ ਵਧੀਆ ਲੱਗੀ ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰ ਦਿਓ। ਤੇ ਨਾਲੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਕਿਉਂਕਿ ਹੁਣ ਸਰਦੀ ਦਾ ਮੌਸਮ ਹੈ, ਤੁਸੀਂ ਇਦਾਂ ਦੇ ਲੱਡੂ ਜਿਹੜੇ ਬਣਾ ਕੇ ਡਰਾਈ ਫਰੂਟ ਦੇ ਖਾ ਸਕਦੇ ਹੋ, ਠੀਕ ਹੈ ਜੀ। ਸਿਹਤ ਵਾਸਤੇ ਵੀ ਠੀਕ ਹੁੰਦੇ ਆ ਤੇ ਇਹਦੇ ਵਿੱਚ ਸਮਾਨ ਵੀ ਸਾਰਾ ਵਧੀਆ ਹੈ ਸਰਦੀਆਂ ਦੇ ਲਈ। ਤੇ ਵੀਡੀਓ ਵਧੀਆ ਲੱਗੀ ਇੱਕ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਆ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।